ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ, ਸਵਸਥ ਹੋਵੋਗੇ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਅੱਜ ਸਬਜ਼ੀ, ਅਰਬੀ ਤੇ ਆਲੂਆਂ ਦੀ ਸਬਜ਼ੀ। ਤੇ ਆਪਾਂ ਇਹਨੂੰ ਪਹਿਲਾਂ ਛਿੱਲ ਰਹੇ ਹਾਂਗੇ ਅਰਬੀ ਨੂੰ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਹਿਲੀ ਵਾਰੀ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ ਜਿਹੜੇ ਪਹਿਲਾਂ ਭੈਣ ਭਰਾ ਜੁੜੇ ਹੋਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲੋਂ ਧੰਨਵਾਦ ਹੈਗਾ। ਤੇ ਲਓ ਜੀ, ਸ਼ਾਮ ਦੇ ਵੱਜ ਗਏ 4 ਤੇ ਆਪਾਂ ਰੋਟੀ ਪਾਣੀ ਦੀ ਤਿਆਰੀ ਕਰਦੇ ਹਾਂ। ਸਬਜ਼ੀ ਛਿੱਲ ਰਹੇ ਹੈਗੇ ਤੇ ਦੁਪਹਿਰੇ ਹੀ ਬਣਾਉਣਾ ਪੈਂਦਾ ਖਾਣਾ, ਦੁਪਹਿਰੇ ਦੁਪਹਿਰੇ ਤਿਆਰੀ ਕਰਨ ਲੱਗ ਜਾਂਦੇ ਹੈਗੇ। ਤੇ ਲਓ ਜੀ, ਇਹ ਆਪਾਂ ਚੀਰ ਲਏ ਆਲੂ ਤੇ ਅਰਬੀ ਦੀ ਸਬਜ਼ੀ ਬਣਾਉਣ ਲੱਗੇ ਹਾਂ। ਇਹ ਆਪਾਂ ਚੀਰ ਲਈ ਤੇ ਹੁਣ ਆਪਾਂ ਚੀਰ ਦਿਆਂਗੇ ਪਿਆਜ਼ ਤੇ ਲਸਣ। ਤੇ ਲਓ ਜੀ, ਇੱਧਰ ਆਪਾਂ ਲਸਣ ਛਿੱਲਣ ਲੱਗੇ ਹਾਂ, ਪਿਆਜ਼ ਤੇ ਲਸਣ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਚੀਰ ਲਏ, ਮਿਰਚਾਂ ਵੀ ਚੀਰ ਲਈਆਂ, ਲਸਣ, ਤੇ ਇੱਧਰ ਆਪਾਂ ਮਸਾਲਾ ਵੀ ਪਾ ਲਿਆ, ਨੂਣ, ਮਿਰਚਾਂ, ਹਲਦੀ। ਤੇ ਇੱਧਰ ਆਪਣਾ ਕੜਾਹੀਆ ਧਰਿਆ ਹੋਇਆ, ਤੇਲ ਪਾ ਲਿਆ ਆਪਾਂ ਵਿੱਚ। ਤੇ ਲਓ ਜੀ, ਆਪਾਂ ਇਹ ਅਰਬੀ ਧੋ ਸਵਾਰ ਲਈ, ਚੀਰ ਲਈ। ਆਪਾਂ ਇਹ ਆਲੂ ਤੇ ਅਰਬੀ ਦੀ ਸਬਜ਼ੀ ਬਣਾਵਾਂਗੇ। ਇਹ ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਹੀ ਵਧੀਆ ਬਣਦੀ ਹੈ। ਤੇ ਆਪਾਂ ਇਹਨੂੰ ਬਰੀਕ ਬਰੀਕ ਚੀਰ ਲਿਆ ਤੇ ਆਪਾਂ ਧੋ ਲਿਆ ਸਮਾਰ ਕੇ, ਚੀਰ ਕੇ। ਤੇ ਲਓ ਜੀ, ਆਪਾਂ ਜੀਰਾ ਖਤਮ ਹੋਇਆ ਪਿਆ ਸੀ, ਜੀਰਾ ਇਹਦੇ ਵਿੱਚ ਪਾਤਾ। ਤੇ ਲਓ ਜੀ, ਇੱਧਰ ਆਪਣਾ ਤੇਲ ਗਰਮ ਹੋ ਚੁੱਕਿਆ, ਆਪਾਂ ਇਹ 'ਚ ਪਾਤਾ ਜੀਰਾ। ਤੇ ਜੀਰੇ ਨਾਲ ਹੀ ਇਹ ਸਬਜ਼ੀ ਬਹੁਤ ਵਧੀਆ ਲੱਗਦੀ ਹੈਗੀ, ਬਹੁਤ ਟੇਸਟੀ ਬਣਦੀ ਹੈ ਆਲੂਆਂ ਦੀ ਸਬਜ਼ੀ ਵੀ। ਤੇ ਆਪਾਂ ਪਹਿਲਾਂ ਪਾਵਾਂਗੇ ਲਸਣ ਕੱਟਿਆ ਹੋਇਆ, ਆਪਾਂ ਲਸਣ ਤੜਕਾਵਾਂਗੇ। ਤੇ ਲਓ ਜੀ, ਆਪਾਂ ਇਹ 'ਚ ਪਾਤਾ ਪਿਆਜ਼, ਪਿਆਜ਼ ਪਾਤੇ ਆਪਾਂ। ਤੇ ਲਓ ਜੀ, ਆਪਾਂ ਪਿਆਜ਼ ਪਾਤੇ ਵਿੱਚ ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ। ਆਪਣਾ ਗੈਸ ਬੰਦ ਹੋ ਗਿਆ ਸੀ, ਦੁਬਾਰਾ ਚਲਾਇਆ ਹੈਗਾ।
ਤੇ ਲਓ ਜੀ, ਆਪਾਂ ਪਾਤੀ ਵਿੱਚ ਅਰਬੀ ਤੇ ਆਲੂ ਪਾਤੇ ਵਿੱਚ। ਤੇ ਆਪਾਂ ਇਹਨਾਂ ਨੂੰ ਪਹਿਲਾਂ ਫਰਾਈ ਕਰਦੇ ਹਾਂ। ਫਰਾਈ ਕਰ ਲਾ ਪਹਿਲਾਂ, ਫਰਾਈ ਹੋ ਜਾਂਦੀ ਥੋੜ੍ਹਾ ਜਿਹਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਹੁਣ ਲੂਣ ਮਿਰਚਾਂ। ਆਪਾਂ ਇਹਨੂੰ ਕੇਰਾਂ ਫਰਾਈ ਕਰ ਲਿਆ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਰਹੀ ਆ, ਆਲੂ ਤੇ ਅਰਬੀ ਦੀ ਸਬਜ਼ੀ ਇਹ ਬਣ ਰਹੀ ਹੈ। ਆਪਾਂ ਗੈਸ ਕਰਤਾ ਸਿਮ ਤੇ, ਥੋੜ੍ਹੇ ਥੋੜ੍ਹੇ ਸੇਕ ਤੇ ਬਣਾਵਾਂਗੇ ਇਹਨੂੰ ਆਪਾਂ, ਇਹ ਥੱਲੇ ਨਾ ਲੱਗ ਜੇ। ਤੇ ਆਪਾਂ ਉੱਪਰੋਂ ਇਹਨੂੰ ਢੱਕ ਦਿੰਨੇ ਆ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ ਤੇ ਟੇਸਟੀ ਆਲੂ ਤੇ ਅਰਬੀ ਦੀ ਸਬਜ਼ੀ ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ। ਤੇ ਲਓ ਜੀ, ਆਪਾਂ ਚੱਲਦੇ ਹਾਂ ਗੁਆਂਢੀਆਂ ਦੇ ਘਰੇ, ਖੁਸਰੇ ਨੱਚਦੇ ਆ, ਆਪਾਂ ਉਹਨਾਂ ਦੇ ਜਾਵਾਂਗੇ।
ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਬਾਏ। ਸਤਿ ਸ਼੍ਰੀ ਅਕਾਲ ਬਾਬਤ।
ਵੇਲ ਦੀ ਵੇਲ, 20-20 ਰੁਪਏ ਦੀ ਵੇਲ, ਕਰਮਾਂ ਵਾਲੇ ਭਾਗਾਂ ਦੀ ਵੇਲ।
ਆਲੂ ਆ ਜਾ ਫਿਰ।
ਇਹ ਬੋਲਦੇ ਨੇ। ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ।
ਉਹ ਪਿੱਠ ਕੇ ਦਾਰੂ, ਪਿੱਠ ਕੇ ਦਾਰੂ, ਕਲੇਜਾ ਵੱਜਦਾ, ਕਲੇਜਾ ਵੱਜਦਾ।
ਜਾ ਫੇਰ ਜੰਮ ਜੰਮ ਲੱਭਣ ਢੇਰ। ਉਹਦੀ ਆਟਾ ਖਾਦੀ ਕੁੱਤੀ, ਉਹਦੀ ਨੱਕ ਤੇ ਮਾਰੀ ਮੁੱਕੀ।
ਉਹ ਵੱਡੇ ਆਇਓ ਮਾਸੀ ਵੇ ਦਵਾਵੇ।
ਸ਼ਗਨਾਂ ਦੀ ਲੋਰੀ ਇਹਦੀ ਮਾਸੀ ਵੇ ਦਵਾਵੇ।
ਇਹ ਲੋਰੀਆਂ ਵੇ ਇਹਦੀ ਮਾਸੀ ਵੇ ਦਵਾਵੇ।
ਰਾਜੀ ਰਵੇ ਮਾਲਕ, ਰਾਜੀ ਰੱਖੇ, ਲੰਬੀ ਸਾਰੀ ਉਮਰ ਵਾਲਾ, ਪੜ੍ਹ ਲਿਖ ਕੇ ਅਫਸਰ ਬਣੇ, ਦਾਦਾ ਦਾਦੀ ਦਾ ਨਾਂ ਰੋਸ਼ਨ ਕਰੇ। ਲੈ ਹੁਣ 500 ਦੀ ਵੇਲ ਕਰਾ ਦੇ। ਲੈ ਦੇ, ਫਿਰ ਮੈਂ ਬੋਲਦੀ ਹਾਂ, ਮੈਂ ਨੱਚੂੰਗੀ ਹੋਰ। ਵੇਲ ਲੈ ਕੇ ਤੇਰੀ 500 ਦੀ।
ਮੇਰੀ 500 ਦੀ ਮੈਂ ਵੱਡੀ ਵੇਲ ਦੇਊਂਗੀ।
ਵੱਡੀ ਤਾਂ ਬਾਅਦ ਵਿੱਚ, ਪਹਿਲਾਂ ਵੇਲ ਕਰਾ ਪੁੱਤ, ਫਿਰ ਲੋਰੀ ਦੇ ਕੇ ਹਟੀ, ਦਾਦੀ ਦੀ ਵੇਲ ਰਹਿ ਗਈ। ਲੈ ਫੜ, ਫੜ ਲੈ ਜਲਦੀ ਫੜ।
ਦਾਦੀ ਦੀ ਵੇਲ ਦੇ ਤਾਂ ਦਿੱਤੀ।
ਨਹੀਂ, ਉਹ ਤਾਂ 100 ਰੁਪਿਆ ਸੀਗਾ।
100 ਤਾਂ ਬਹੁਤ ਹੈ। ਦਾਦੀ ਵੱਡੀ ਵੇਲ ਦੇਊਂਗੀ ਹੁਣ।
ਆਮੀ ਬਾਬਾ ਨਾਨਕਾ, ਜਾਮੀ ਬਾਬਾ ਨਾਨਕਾ, ਘਰ ਘਰ ਖੁਸਰੇ ਨੱਚਣ। ਵੇ ਤੇਰੀ ਮੇਰੀ ਲੱਗੀ ਦੋਸਤੀ, ਵੇ ਲੱਗੀ ਕਸੂਲੀ ਓਲੇ, ਵੇ ਤੇਰੇ ਹੱਥ 'ਚ ਗੁੱਲੀ ਡੰਡਾ।
ਬੱਲੇ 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 ਬੱਲੇ।
ਵੇ ਮੇਰੇ ਹੱਥ ਪਟੋਲੇ, ਟੁੱਟ ਗਿਆ ਯਾਰੀ ਤੋਂ। ਚਿਰ ਰਹਿ ਵੇ। ਗਾਰਾਂ ਨੂੰ ਤੇਰੇ ਵਾਂਗ ਤਰਿਆ ਵੇ ਜਾ ਕੇ
ਉਹ ਨਾ ਖੇਡਣਾ ਨੀ ਪੁੱਤ।
ਲੈ ਬੇਟਾ, 9 ਸਾਲ ਦਾ ਰਾਜੀ ਰਹਿ, ਰੱਬ ਰਾਜੀ ਰੱਖੇ, ਮਾਲਕ ਚਲੋ ਸੱਚੇ ਪਾਤਸ਼ਾਹ ਦੇ ਸਾਲ 5 ਕਿਲੋ ਦਾ ਇਹਨੂੰ ਸਾਂਭ ਕੇ ਰੱਖੀ ਪੁੱਤ, ਲਾਭ ਕਰੀ ਮੁੰਡਾ ਹੋਗਾ, ਤੁਹਾਨੂੰ ਵਧਾਈ ਲੈ ਕੇ ਖੋਲ ਕੇ ਜਾਵਾਂਗੇ। ਲੈ ਇੱਕ ਹੋਰ ਦੇ।
ਇੱਧਰ ਆ ਜਾ ਪੁੱਤ, ਹੱਥ ਕਾਲੇ ਕਰ ਲੈ।
ਲੈ ਬੇਬੇ, ਪਾਣੀ ਤਾਂ ਲਿਆ ਦੇ।
ਇਹ ਬਿੰਦਰ ਦੀ ਨੂੰਹ ਆ, ਬਿੰਦਰ ਦੀ ਨੂੰਹ ਆ ਗਲੀ ਵਾਲੀ।
ਨਾਰਮਲ ਚੱਲ ਜੀ, ਜਲਦੀ ਲਿਆਓ।
ਮੈਂ ਵਧਾਈ ਜਾਂਦੀ ਆ ਜਾ।
ਫੜਾ ਦੇ ਮੈਨੂੰ, ਉਰੇ ਫੜਾ। ਉਹ ਦੇਖ, ਉਹ
ਰਾਜੀ ਰੱਬ ਰਾਜੀ ਰੱਖੇ ਮਾਲਕ। ਬੋਲ ਸੱਚੇ ਦਰਬਾਰ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ।
ਪੁੱਤ। ਖਾਲਸਾ।